ਦੱਸ ਦਈਏ ਕਿ ਫਗਵਾੜਾ ਵਿਖੇ ਮੁੜ ਥਾਣਾ ਸਦਰ ਦਾ ਬਤੌਰ ਐਸਐਚਓ ਅਮਨਦੀਪ ਨਾਹਰ ਵੱਲੋਂ ਅਹੁਦਾ ਸੰਭਾਲਦਿਆਂ ਹੀ ਉਹਨਾਂ ਵੱਲੋਂ ਇਲਾਕੇ ਵਿੱਚ ਸਖਤੀ ਵਰਤਦਿਆਂ ਦੇਰ ਰਾਤ ਤੱਕ ਚੈਕਿੰਗ ਮੁਹਿੰਮ ਚੱਲਦੀ ਰਹੀ। ਨਿਧੜਕ ਐਸਐਚਓ ਅਮਨਦੀਪ ਨਾਹਰ ਪਹਿਲਾਂ ਵੀ ਆਪਣੇ ਕੰਮਾਂ ਨੂੰ ਲੈ ਕੇ ਹਮੇਸ਼ਾ ਸੁਰਖੀਆਂ ਵਿੱਚ ਰਹੇ ਹਨ ਤੇ ਹੁਣ ਚਾਰਜ ਸੰਭਾਲਦਿਆਂ ਹੀ ਉਹ ਆਪਣੀ ਡਿਊਟੀ ਵਿੱਚ ਸਰਗਰਮ ਨਜ਼ਰ ਆਏ। ਹੋਰ ਦੱਸ ਦਈਏ ਕਿ ਉਹਨਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਕਾਨੂੰਨ ਦੀ ਉਲੰਘਣਾ ਨਾ ਕਰਨ ਅਤੇ ਪੁਲਿਸ ਨੂੰ ਪੂਰਨ ਤੌਰ ਤੇ ਸਹਿਯੋਗ ਕਰਨ। ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲਿਆਂ ਤੇ ਲਿਆ ਜਾਵੇਗਾ ਵੱਡਾ ਐਕਸ਼ਨ। ਵਧੇਰੇ ਦੱਸ ਦਈਏ ਕਿ ਫਗਵਾੜਾ ਹੀ ਨਹੀਂ ਸਗੋਂ ਫਗਵਾੜਾ ਵਾਸੀਆਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਨਿਧੜਕ ਅਤੇ ਬੇਖੌਫ ਐਸਐਚਓ ਅਮਨਦੀਪ ਨਾਹਰ ਨੇ ਕੀ ਕਿਹਾ, ਦੇਖੋ ਤੇ ਸੁਣੋ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਭੰਡਾਰੀ ਦੀ ਰਿਪੋਰਟ।
ਇਹ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਤੇ ਐਸਪੀ ਸਾਹਿਬ ਫਗਵਾੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਜਿਹੜੀ ਵੱਖ-ਵੱਖ ਪੁਆਇੰਟਾਂ ਤੇ ਨਾਕਾਬੰਦੀ ਹੋਈ ਸੀ, ਜੋ ਅਸੀਂ ਅੱਜ ਇੱਥੇ ਭੁੱਲਾ ਰਾਏ ਚੌਂਕ ਵਿਖੇ ਨਾਕਾਬੰਦੀ ਕੀਤੀ ਹੈ ਤੇ ਜਿੱਥੇ ਅਸੀਂ ਟ੍ਰਿਪਲ ਰਾਈਡਿੰਗ ਤੇ ਹਾਈ ਪਿਚ ਮਿਊਜ਼ਿਕ ਵਾਲੀਆਂ ਕੁਝ ਗੱਡੀਆਂ ਦੇ ਚਲਾਨ ਕੀਤੇ।
ਸਰ, ਤੁਹਾਡੀ ਡਿਊਟੀ ਨੂੰ ਦੇਖਦੇ ਹਾਂ, ਤੁਹਾਨੂੰ ਪੰਜਾਬ ਸਰਕਾਰ ਵੱਲੋਂ ਵੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਵਾ, ਉਹਦੀਆਂ ਵੀ ਮੁਬਾਰਕਾਂ ਸਰ। ਤੇ ਤੁਸੀਂ ਹੁਣ ਗਲਤ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤੇ ਇਹਨਾਂ ਨੂੰ ਇਹੀ ਮੈਸੇਜ ਆ ਹਮੇਸ਼ਾ ਦੀ ਤਰ੍ਹਾਂ ਕਿ ਕੋਈ ਵੀ ਇਲਾਕੇ ਦੇ ਵਿੱਚ ਗਲਤ ਕੰਮ ਨਾ ਕਰੋ ਤੇ ਅਗਰ ਤੁਸੀਂ ਕੋਈ ਵੀ ਗਲਤ ਕੰਮ ਕਰੋਗੇ ਤੇ ਉਹਦਾ ਤੁਹਾਨੂੰ ਫਿਰ ਨਤੀਜਾ ਭੁਗਤਣਾ ਪਊਗਾ, ਤੁਹਾਡੇ ਖਿਲਾਫ ਸਖਤ ਐਕਸ਼ਨ ਹੋਊਗਾ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਆ ਵੀ ਕੋਈ ਗਲਤ ਕੋਈ ਕਿਸੇ ਅਨਸਰ ਬਾਰੇ ਪਤਾ ਲੱਗਦਾ ਹੈ ਤਾਂ ਤੁਹਾਨੂੰ ਇਤਲਾਹ ਕਰਨ?
ਹਾਂਜੀ, ਬਿਲਕੁਲ ਜੀ, ਸਾਨੂੰ ਇਤਲਾਹ ਕਰਨ। ਤੇ ਇੱਕ ਸ਼ਹਿਰ ਵਾਸੀਆਂ ਨੂੰ ਮੈਸੇਜ ਆ ਕਿ ਜਿਹੜੇ ਛੋਟੇ ਬੱਚੇ ਆ ਅੰਡਰ ਏਜ, ਉਹਨਾਂ ਨੂੰ ਜਿਹੜੇ ਵਹੀਕਲ ਨਾ ਦਿੱਤੇ ਜਾਣ, ਇਹ ਗਵਰਨਮੈਂਟ ਦੀਆਂ ਹਦਾਇਤਾਂ।
ਤੇ ਸਰ, ਹੁਣ ਰੂਟੀਨ ਨਾਕਾਬੰਦੀ ਇਸ ਤਰ੍ਹਾਂ ਚੱਲਦੀ ਰਹੇਗੀ, ਤੁਹਾਡੇ ਵੱਲੋਂ ਕਾਰਵਾਈ ਹੁੰਦੀ ਰਹੇਗੀ ਜੀ?
ਹਾਂਜੀ, ਬਿਲਕੁਲ ਜੀ, ਇਲਾਕੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕ੍ਰਾਈਮ ਕਰਨ ਵਾਲੇ ਜਾਂ ਬੁਲਟ ਦੇ ਪਟਾਕੇ ਮਾਰਦੇ ਆ ਜਾਂ ਹਾਈ ਪਿਚ ਮਿਊਜ਼ਿਕ ਚਲਾਉਂਦੇ ਆ, ਉਹਨਾਂ ਦੇ ਖਿਲਾਫ ਜਿਹੜਾ ਲਗਾਤਾਰ ਇਹ ਕਾਰਵਾਈ ਚੱਲ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡਾ, thank you ਜੀ।
Subscribe now and press the bell icon. Never miss an update.